ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਅੱਜ ਅ, ਜਿਹੜਾ ਤੁਸੀਂ ਪ੍ਰੋਗਰਾਮ ਕਰਾਇਆ, ਇਹ ਕਾਹਦੇ ਸੰਬੰਧ ਚ ਕਰਾਇਆ?
ਇਹ ਵੀਰ ਜੀ ਆਪਣੇ ਸਾਹਿਬਜ਼ਾਦਿਆਂ ਦੇ ਸੰਬੰਧ ਚ ਕਰਾਇਆ।
ਜੀ, ਅੱਜ ਕੀ ਕੀ ਪ੍ਰੋਗਰਾਮ ਸੀ?
ਅੱਜ ਪ੍ਰੋਗਰਾਮ ਸੀ, ਲੰਗਰ ਸੀ, ਖੀਰ ਸੀ, ਰਸ ਦਾ ਲੰਗਰ ਸੀ।
ਜੀ।
ਹਾਂ, ਸਾਰੇ ਨਗਰ ਨੇ ਜੁੜ ਕੇ ਕਰਾਇਆ ਜੀ।
ਸਾਰਾ ਘਰ ਇਕੱਠੇ ਹੋ ਕੇ ਕਰਾਇਆ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਹਾਂਜੀ ਵੀਰ ਜੀ, ਹਾਂਜੀ, ਸਾਹਿਬਜ਼ਾਦਿਆਂ ਦੀ ਯਾਦ ਵਿੱਚ
ਠੀਕ ਹੈ। ਹੋਰ ਅੱਗੇ ਕੀ ਪ੍ਰੋਗਰਾਮ ਜਿਹੜੇ ਕਰਨੇ ਆ ਤੁਸੀਂ?
ਪ੍ਰੋਗਰਾਮ। ਅਸੀਂ ਤਾਂ ਵੀਰ ਜੀ ਐਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਅਸੀਂ ਚੰਗੇ ਪ੍ਰੋਗਰਾਮ ਕਰੀਏ, ਸਿੱਖੀ ਵੱਲ ਬੱਚਿਆਂ ਨੂੰ ਜੋੜੀਏ ਅਤੇ ਨਸ਼ਿਆਂ ਤੋਂ ਅਸੀਂ ਬੱਚਿਆਂ ਨੂੰ ਰਹਿਤ ਕਰੀਏ।
ਜੀ।
ਸਾਡਾ ਤਾਂ ਇਹੀ ਉਪਰਾਲਾ ਹੈ।
ਅੱਛਾ, ਸ਼ਹੀਦੀ ਜੋੜ ਮੇਲੇ 'ਚ ਤੁਸੀਂ ਕਿਹੜੀ ਚੀਜ਼ ਦਾ ਉੱਥੇ ਲੰਗਰ ਲਾਉਂਦੇ ਹੋ ਰੋਡ ਦੇ ਉੱਤੇ?
ਸ਼ਹੀਦੀ ਜੋੜ ਮੇਲੇ 'ਚ ਅਸੀਂ ਪੱਚੀ ਛੱਬੀ ਦਾ ਰਸ ਦਾ ਲੰਗਰ ਲਾਉਂਦੇ ਹਾਂ ਵੀਰ ਜੀ, ਹਰ ਸਾਲ ਲਾਉਂਦੇ ਹਾਂ।
ਇਹ ਹਰ ਸਾਲ ਲਾਉਂਦੇ ਹੋ? ਅੱਛਾ, ਕਿੰਨੇ ਕੁ ਕਿੰਨੀ ਕੁ ਦੁਨੀਆ ਲੰਘਦੀ ਹੈ ਜੋ ਛਕਦੇ ਆ ਰਸ?
ਉਹ ਪਤਾ ਨਹੀਂ ਲੱਗਦਾ, ਬਹੁਤ ਦੁਨੀਆ, ਪਤਾ ਨਹੀਂ ਰਹਿੰਦਾ ਵੀ ਕਿੰਨੀ ਕੁ ਲੰਘਦੇ ਆ, ਕਿੰਨੀ ਕੁ ਨਹੀਂ।
ਇਹ ਕਿਹੜਾ ਪਿੰਡ ਹੈ ਜੀ ਆਪਣਾ?
ਇਹ ਪਿੰਡ ਜਾਗੋ ਚਨਾਥਲ ਜੀ,
ਕਿੱਥੇ ਕੁ ਪੈਂਦਾ ਇਹ?
ਇਹ ਲਾਸਟ 'ਚ ਪੈ ਗਿਆ ਜੀ ਸਰਹੰਦ ਫਤਿਹਗੜ੍ਹ ਸਾਹਿਬ ਦਾ।
ਕੋਈ ਜਖਵਾਲੀ ਕਿ ਅਨੰਦਪੁਰ ਕੇਸ਼ੋਂ?
ਇਹ ਆਨੰਦਪੁਰ ਕੇਸ਼ੋ ਤੋਂ ਮੁੜ ਕੇ ਤੇ ਹੱਲੋ ਤਾਲੀ ਦੇ ਨਾਲ ਪੈ ਜਾਂਦਾ ਵੀਰ ਜੀ।
ਅੱਛਾ, ਬਹੁਤ ਉਪਰਾਲਾ ਪਿੰਡ ਦਾ ਹੈ ਜੀ।
ਹਾਂਜੀ ਹਾਂਜੀ, ਤਾਂ ਹੀ ਪਿੰਡ ਦਿਆਂ ਨੇ ਸਹਿਯੋਗ ਦਿੱਤਾ। ਪਹਿਲਾਂ ਵੀ ਮੈਨੂੰ ਸਰਪੰਚ ਬਣਾਇਆ ਸੀ ਅਤੇ ਹੁਣ ਮੇਰੀ ਵਾਈਫ ਹੈ, ਘਰ ਵਾਲੀ, ਹੁਣ ਫੇਰ ਸਰਪੰਚ ਹੈ।
ਜੀ, ਬਹੁਤ ਮਤਲਬ ਤੁਹਾਡਾ ਵੱਧ ਚੜ੍ਹ ਕੇ ਤੁਸੀਂ ਕੰਮ ਕਰਦੇ ਹੋ।
ਹਾਂਜੀ ਹਾਂਜੀ, ਸਹਿਯੋਗ ਦਿੰਦੇ ਨੇ ਪਿੰਡ ਦੇ ਲੋਕ ਬਹੁਤ ਵੀ ਆਪਣੇ ਨਾਲ ਨੇ।